ਸਤਿ ਸ਼੍ਰੀ ਅਕਾਲ ਦੋਸਤੋ, ਤਰਨ ਤਾਰਨ ਜ਼ਿਮਨੀ ਚੋਣ ਦਰਮਿਆਨ ਤਹਿਲਕਾ ਮਚਾਉਣ ਵਾਲੀ ਕੰਚਨ ਪ੍ਰੀਤ ਕੌਰ ਵੱਲੋਂ ਅੱਜ ਬਾਅਦ ਦੁਪਹਿਰ ਮਜੀਠਾ ਥਾਣਾ ਵਿਖੇ ਆਪਣੇ ਵਕੀਲ ਦੇ ਨਾਲ ਆਤਮ ਸਮਰਪਣ ਕਰ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਕੰਚਨ ਪ੍ਰੀਤ ਉੱਪਰ ਜ਼ਿਮਨੀ ਚੋਣ ਦਰਮਿਆਨ ਧਮਕੀਆਂ ਦਿਵਾਉਣ ਅਤੇ ਹੋਰ ਬਹੁਤ ਸਾਰੇ ਅਪਰਾਧਿਕ ਮਾਮਲੇ ਦਰਜ ਕੀਤੇ ਗਏ ਸਨ। ਉਸ ਵੱਲੋਂ ਮਾਣਯੋਗ ਹਾਈ ਕੋਰਟ ਵਿੱਚ ਅਗਾਊਂ ਜ਼ਮਾਨਤ ਦੀ ਅਰਜ਼ੀ ਲਗਾਈ ਗਈ ਸੀ, ਜਿਸ ਨੂੰ ਇਹ ਕਹਿੰਦਿਆਂ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਅਰਜ਼ੀ ਨਾ ਮਨਜ਼ੂਰ ਕਰ ਦਿੱਤੀ ਗਈ ਸੀ ਕਿ ਸਭ ਤੋਂ ਪਹਿਲਾਂ ਕੰਚਨ ਪ੍ਰੀਤ ਨੂੰ ਇੱਕ ਕਿਸੇ ਥਾਣੇ ਵਿੱਚ ਆਤਮ ਸਮਰਪਣ ਕਰਨਾ ਪਵੇਗਾ। ਤੇ ਉਧਰ ਜੇ ਗੱਲ ਕਰੀਏ, ਕੰਚਨ ਪ੍ਰੀਤ ਨੇ ਅੱਜ ਮਜੀਠਾ ਥਾਣਾ ਵਿੱਚ ਆਤਮ ਸਮਰਪਣ ਕਰਕੇ ਉਹਨਾਂ ਵਿਕਾਊ ਮੀਡੀਆ ਦੇ ਮੂੰਹ ਦੇ ਉੱਪਰ ਅਜਿਹੀ ਕਰਾਰੀ ਚੋਟ ਮਾਰੀ ਹੈ, ਚਪੇੜ ਮਾਰੀ ਹੈ, ਜੋ ਕਹਿੰਦੇ ਸਨ ਕਿ ਕੰਚਨ ਪ੍ਰੀਤ ਨੇਪਾਲ ਦੇ ਰਸਤੇ ਬਾਹਰ ਚਲੇ ਗਈ ਹੈ। ਅੱਜ ਉਸ ਦੀ ਮਜੀਠਾ ਥਾਣਾ ਵਿੱਚ ਆ ਕੇ ਆਤਮ ਸਮਰਪਣ ਕੀਤੇ ਜਾਣ ਤੋਂ ਬਾਅਦ ਇਹ ਗੱਲ ਸਪਸ਼ਟ ਹੋ ਚੁੱਕੀ ਹੈ ਕਿ ਕੰਚਨ ਪ੍ਰੀਤ ਕਿਤੇ ਨਹੀਂ ਸੀ ਗਈ, ਉਹ ਪੰਜਾਬ ਵਿੱਚ ਹੀ ਸੀ। ਵੇਖਣ ਵਾਲੀ ਗੱਲ ਇਹ ਹੋਏਗੀ ਕਿ ਹੁਣ ਇਹ ਕੇਸ ਕੀ ਰੁਖ ਤਿਆਰ ਕਰਦਾ ਹੈ। ਵੇਖਦੇ ਰਹੋ ਆਪਣਾ ਨਿਰਪੱਖ Majhel TV.
ਅਰੇ ਫਰੇਮ ਚ ਲਿਆਓ ਦੋ।
ਪਹਿਲੀ ਤਾਂ ਗੱਲ ਹੈ ਕਿ
ਭਾਜੀ,
ਪੰਜਾਬ ਦੀ ਰਵਾਇਤ ਹੈ, ਪੰਜਾਬ ਦਾ ਸੱਭਿਆਚਾਰ ਹੈ ਕਿ ਚਾਹੇ ਜਿੱਡਾ ਮਰਜ਼ੀ ਵੱਡੇ ਤੋਂ ਵੱਡਾ ਦੁਸ਼ਮਣ ਵੀ ਹੋਵੇ, ਵਿਰੋਧੀ ਹੋਵੇ, ਉਹਦੀ ਵੀ ਜਿਹੜੀ ਧੀ ਭੈਣ ਹੁੰਦੀ ਹੈ, ਦੁਸ਼ਮਣ ਵੀ ਉਹਦਾ ਸਤਿਕਾਰ ਕਰਦਾ। ਪਰ ਪਹਿਲੀ ਵਾਰ ਦੇਖਿਆ ਹੈ ਕਿ ਰਾਜਨੀਤੀ ਦੇ ਵਿੱਚ, ਸਿਰਫ ਰਾਜਨੀਤੀ ਦੇ ਵਿੱਚ ਅੱਗੇ ਵਧਣ ਲਈ ਇੱਕ ਬੱਚੀ ਨੂੰ ਪ੍ਰਚਾਰ ਕਰਨ ਤੋਂ ਰੋਕਣ ਲਈ, ਉਹਦੀ ਜਿਹੜੀ ਇੱਕ ਸ਼ਖਸੀਅਤ ਉੱਭਰ ਰਹੀ ਹੈ ਇੱਕ ਬਤੌਰ ਆਗੂ ਦੇ, ਉਹਨੂੰ ਰੋਕਣ ਲਈ ਕੇਸਾਂ ਦੇ ਵਿੱਚ ਉਲਝਾਇਆ ਜਾ ਰਿਹਾ।
ਕਿੰਨੀ ਜ਼ਿਆਦਾ ਡਿਪਲੋਇਮੈਂਟ ਕੀਤਾ ਗਿਆ ਪੂਰੇ ਮਜੀਠੇ ਨੂੰ।
ਮੈਨੂੰ ਹੈਰਾਨੀ ਤੇ ਇਸੇ ਗੱਲ ਦੀ ਹੈ ਨਾ ਜੀ, ਇੱਕ ਕੁੜੀ ਨੇ ਪੇਸ਼ ਹੋਣਾ ਤੇ ਮੇਰਾ ਖਿਆਲ ਅਸੀਂ ਵੀ ਪੰਜ ਸੱਤ ਜਣੇ ਹੀ ਹਾਂ। ਪਹਿਲਾਂ ਵੀ ਕਿਹਾ ਸੀਗਾ ਕਿ ਇੰਨੇ ਕੁ ਜਣੇ ਹੀ ਆਵਾਂਗੇ ਤੇ ਸਾਰਿਆਂ ਨੂੰ ਪਤਾ ਸੀਗਾ ਕਿ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ, ਜੋ ਅਦਾਲਤ ਨੇ ਹੁਕਮ ਕੀਤਾ ਹੈ। ਅਦਾਲਤ ਤੇ ਭਰੋਸਾ ਹੈ ਸਾਨੂੰ ਵੀ ਔਰ ਕੰਚਨ ਪ੍ਰੀਤ ਨੂੰ ਵੀ। ਅਦਾਲਤ ਨੇ ਬੜੀ ਵੱਡੀ ਉਹਨੂੰ ਰਾਹਤ ਦਿੱਤੀ ਹੈ ਕਿ ਜਿੰਨੇ ਉਹਦੇ ਵਿਰੁੱਧ ਮੁਕੱਦਮੇ ਚਾਰ ਦਰਜ ਸੀ, ਚੌਂ ਦੇ ਵਿੱਚੋਂ ਉਹਨੂੰ ਇੰਟਰਮ ਬੇਲ ਦਿੱਤੀ ਹੈ, ਅਰੈਸਟ ਸਟੇ ਦਿੱਤੀ ਹੈ, ਇਨਵੈਸਟੀਗੇਸ਼ਨ ਜੁਆਇਨ ਕਰਨ ਦੇ ਉਹਨੂੰ ਜਿਹੜਾ ਆ ਹੁਕਮ ਕੀਤੇ ਨੇ ਤੇ ਔਰ ਨਾਲ ਹੀ ਕਿ ਜੇ ਕੋਈ ਪ੍ਰਸ਼ਾਸਨ ਕੋਈ ਮੁਕੱਦਮਾ ਦਰਜ ਕਰਦਾ ਹੈ ਕਿ 7 ਡੇ ਦਾ ਜਿਹੜਾ 7 ਦਿਨ ਦਾ, ਇੱਕ ਹਫ਼ਤੇ ਦਾ ਨੋਟਿਸ ਜਿਹੜਾ ਆ, ਉਹ ਉਹਨੂੰ ਦੇਣਾ ਪਊ।
ਪਰ ਵਲਟੋਹਾ ਸਾਹਿਬ, ਇੱਕ ਮਹਿਲਾ ਦੇ ਲਈ ਜਿਹੜਾ ਇੰਨੀ ਜ਼ਿਆਦਾ ਡਿਪਲੋਇਮੈਂਟ, ਇਹਨਾਂ ਪੁਲਿਸ ਬਲ ਕਿਉਂ ਤੈਨਾਤ ਕੀਤਾ ਗਿਆ?
ਇਹਨਾਂ ਦੇ ਵਿਚਾਰਾਂ ਦੇ ਵਾਸਤੇ ਗੱਲ ਨਹੀਂ, ਨਾ ਕਿਸੇ SHO ਦੇ ਹੈ, ਨਾ ਕਿਸੇ DSP ਦੇ ਹੈ, ਨਾ ਕਿਸੇ SP ਤੇ, ਨਾ SSP ਤੇ, ਨਾ DIG।
ਮੁੰਬਈ ਫਸਾ ਲਓ ਨਾਲ।
ਔਰ ਇਸੇ ਦੇ ਦੌਰਾਨ ਇੱਕ ਐਸਐਸਪੀ ਨੂੰ ਸਸਪੈਂਡ ਤੱਕ ਕਰ
ਇਹ
ਉਹਨੂੰ
ਦਿੱਤਾ ਜਾਂਦਾ ਹੈ।
ਫੋਨ ਅੰਦਰ ਕਰ ਲਓ।
ਕਿਵੇਂ ਵੇਖਦੇ ਹੋ?
ਲੱਗਦਾ ਕਿ ਉਹ ਵੀ ਇਸੇ ਮਾਮਲੇ ਦੇ ਨਾਲ ਜੋੜ ਕੇ ਲੋਕ ਦੇਖ ਰਹੇ ਹੋ।
ਤੇ ਮੇਰਾ ਖਿਆਲ ਕੋਈ ਓਹਲਾ ਹੀ ਨਹੀਂਗਾ, ਕੋਈ ਓਹਲਾ ਹੀ ਨਹੀਂਗਾ। ਨਾ ਤਾਂ ਸਰਕਾਰ ਨੇ ਖੰਡਨ ਕੀਤਾ ਹੈ ਜਦੋਂ ਮੀਡੀਆ ਰਿਪੋਰਟਾਂ ਇਹ ਆਈਆਂ ਨੇ ਕਿ ਉਹਨੂੰ ਕੇਵਲ ਇਸ ਕਰਕੇ ਕਿ ਕੰਚਨਪ੍ਰੀਤ ਨੂੰ ਤੂੰ ਅਰੈਸਟ ਕਿਉਂ ਨਹੀਂ ਕੀਤਾ, ਕਿਉਂ ਨਹੀਂ ਸਖਤੀ ਕੀਤੀ, ਉਹਨੂੰ ਉਹਦਾ ਸ਼ਿਕਾਰ ਬਣਾ ਕੇ ਇੱਕ ਯੋਗ ਅਫਸਰ ਨੂੰ, ਇੱਕ ਵਧੀਆ ਅਫਸਰ ਨੂੰ, ਉਹਦੇ ਜਿਹੜਾ ਸਰਵਿਸ ਹੈ, ਬੁੱਕ ਹੈ, ਉਹਦੇ ਉੱਤੇ ਜੋ ਕੁਛ ਅੰਕਿਤ ਕੀਤਾ ਗਿਆ, ਜੋ ਕੁਛ ਦਰਜ ਕਰ ਦਿੱਤਾ ਗਿਆ, ਸਸਪੈਂਸ਼ਨ ਦੇ ਆਰਡਰ ਜਿਹੜੇ ਹੈ, ਤੇ ਉਹ ਬੜੀ ਵੱਡੀ ਬੇਇਨਸਾਫੀ ਹੈ ਇੱਕ ਯੰਗ ਆਫੀਸਰ ਦੇ ਨਾਲ ਜਿਹਨੇ DGP ਦੇ ਅਹੁਦੇ ਤੱਕ ਜਾਣਾ ਸੀ। ਸਾਨੂੰ ਉਹਦੇ ਨਾਲ ਹਮਦਰਦੀ ਹੈ। ਪਰ
ਪਰ ਵਲਟੋਹਾ ਸਾਹਿਬ, ਇੱਥੇ ਸਵਾਲ ਹੈ ਕਿ ਚੋਣ ਜਿੱਤਣ ਤੋਂ ਬਾਅਦ ਇਹ ਕਿਉਂ ਹੱਥਕੰਡੇ ਅਪਣਾਏ ਜਾ ਰਹੇ? ਕੀ ਜਿਹੜੀ ਇਹ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਆ ਰਹੀਆਂ, ਉਹਦੇ 'ਚ ਕੋਈ ਡਰਾਉਣ ਧਮਕਾਉਣ ਦੇ ਲਈ ਕੀਤਾ ਜਾ ਰਿਹਾ?
ਕਿਉਂਕਿ ਪਹਿਲੀ ਤੇ ਗੱਲ ਹੈ ਕਿ ਰਾਜਨੀਤੀ ਕਰੋ ਜੀ।
ਖਡੂਰ ਸਾਹਿਬ ਦੀ
ਇਹ ਵੀ ਸੁਣਿਆ ਸੀ ਕਿ ਰਾਜਨੀਤੀ ਗੰਦੀ ਵੀ ਹੋ ਗਈ ਹੈ, ਗੰਦੀ ਕਰਨ ਵਾਲੇ ਵੀ ਆ ਗਏ, ਪਰ ਐਡੀ ਗੰਦੀ ਕਰ ਦਿੱਤੀ ਕਿ ਸਿੱਧਾ ਹੀ ਕਹਿੰਦੇ ਆ ਕਿ ਸਾਮ, ਦਾਮ, ਦੰਡ, ਭੇਦ, ਚਾਹੇ ਲੜਾਈ ਝਗੜਾ ਕਰਨਾ ਪਵੇ, ਚੋਣ ਜਿੱਤਣੀ ਹੈ।
ਮੁੰਬਈ ਖਡੂਰ ਸਾਹਿਬ। ਹੁਣ ਇੱਧਰ ਆ ਗਿਆ, ਅੱਗੇ ਹੋ। ਮੁੰਬਈ ਡੇਲੀ ਪੋਸਟ ਵੇਖਦਾ ਨਹੀਂ ਪਿਆ ਜੀ, ਘੁਮਾ ਲਓ।
ਤੁਹਾਡੇ ਸਾਹਮਣੇ ਹੀ ਹੈ ਮਨੀਸ਼ ਸਿਸੋਦੀਆ ਦੇ ਬਿਆਨ। ਉਸ ਮਨੀਸ਼ ਸਿਸੋਦੀਆ ਦੇ ਬਿਆਨ ਨੇ, ਉਹ ਆਮ ਆਦਮੀ ਪਾਰਟੀ ਦੀ ਨੀਤੀ ਹੈ ਰਾਜਨੀਤਿਕ, ਉਸੇ ਦੇ ਤਹਿਤ ਹੀ ਪੰਜਾਬ ਦੇ ਵਿੱਚ ਉਹ ਅੱਗੇ ਵਧ ਰਹੇ ਨੇ।
ਤੂੰ ਆਉਣਾ ਹੀ।
ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਪੰਜਾਬ ਹੈ, ਇਹਨੂੰ ਪਿਆਰ ਨਾਲ ਤੇ ਭਾਵੇਂ ਕਲਾਵੇ 'ਚ ਲੈ ਲਓ, ਤੇ ਤੁਸੀਂ ਲੋਕਾਂ ਨੂੰ ਉਦੋਂ ਸਬਜ਼ ਬਾਗ ਵਿਖਾ ਕੇ, ਅਪਣੱਤ ਦਿਖਾ ਕੇ ਠੱਗੀ ਮਾਰ ਗਏ। ਪਰ ਜੇ ਤੁਸੀਂ ਕਹੋ ਕਿ ਦਬਾ ਕੇ ਜਿਹੜਾ ਆ, ਡਰਾ ਕੇ ਜਿਹੜਾ ਆ, ਭੌਂ ਕੇ ਪੰਜਾਬ ਦੇ ਉੱਤੇ ਕਰੋਗੇ, ਇਹ ਜਿਹੜੇ ਆ ਇਹ ਸਪਰਿੰਗ ਵਾਂਗੂ ਉੱਠਦੇ ਨੇ।
ਉੱਥੇ ਸਹੀ। ਅੱਛਾ, ਇਹ ਕੰਚਨਪ੍ਰੀਤ ਦਾ ਡਰ ਕਿਉਂ ਹੈ ਇਹਨਾਂ?
ਮੈਂ ਤੁਹਾਨੂੰ ਦੱਸਾਂ ਜੀ, ਮੈਨੂੰ ਕੱਲ ਕਿਸੇ ਆਫੀਸਰ ਦਾ ਫੋਨ ਆਇਆ, ਬੜੇ ਸੀਨੀਅਰ ਅਫਸਰ ਦਾ,
ਆ ਚੁੱਪ ਆਈਡੀਆ ਥੱਕ ਗਿਆ ਵਾ। ਓਏ ਸਾਂਝੇ ਦੀ ਆਈਡੀ ਲਾਸਟਲੀ ਡੇਟਾ।
ਤੇ ਉਹਨੇ ਮੇਰੇ ਨਾਲ ਇਹੀ ਗੱਲ ਕੀਤੀ ਕਿ ਕੰਚਨਪ੍ਰੀਤ ਕੱਲ ਨੂੰ ਜਿਹੜਾ ਇਨਵੈਸਟੀਗੇਸ਼ਨ ਜੁਆਇਨ ਕਰ ਰਹੀ।
ਮਾਮਾ ਥੱਲੇ ਕਰ, ਕੀ ਕਰਨ ਆ?
ਮੈਂ ਕਿਹਾ ਤਾਂ ਹਾਂਜੀ, ਮੈਂ ਕਰ ਰਹੀ ਹੈ, ਅਦਾਲਤ ਦੇ ਹੁਕਮ ਹੈ। ਮੈਨੂੰ ਕਹਿੰਦਾ ਮੈਨੂੰ ਬਾਕੀ ਤੇ ਪਤਾ ਕੋਈ ਨਹੀਂ ਗਾ ਕਿ 2027 ਦੀ MLA ਜ਼ਰੂਰ ਬਣ ਗਈ ਤੁਹਾਡੀ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿੰਨਾ ਤਾਮ
ਹਾਂਜੀ, ਉਹਨੇ ਕਿਹਾ ਕਨਫਰਮ ਆ।
ਕਿਹੜੇ ਹਲਕੇ ਤੋਂ?
ਝਾਮ ਨਜ਼ਰ ਆ ਰਿਹਾ, ਉਹਦੇ ਨਾਲ ਉਹਨੂੰ ਹੀਰੋ ਬਣਾਉਣ ਦੀ ਕੋਸ਼ਿਸ਼?
ਹਾਂ, ਉਹਨੇ ਕਿਹਾ ਵੀ ਇਹ ਆਂਦੇ ਬਾਕੀ ਦਾ ਮੈਨੂੰ ਕਿਸੇ ਦਾ ਪਤਾ ਨਹੀਂ ਗਾ, ਆਂਦਾ ਵੀ 2027 ਚ ਕੰਚਨਪ੍ਰੀਤ ਤੇ MLA ਜਿੱਤੀ ਪਈ।
ਅੱਛਾ, ਉਹਦੇ ਡਰ ਹੈ ਜੀ।
ਹਾਂ, ਉਹਦਾ ਡਾਇਲੌਗ ਸੀ ਅਫਸਰ ਦਾ। ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਡਰ ਕਾਹਦਾ ਲੱਗਦਾ। ਅੱਛਾ, ਇੱਕ ਇਹ ਨਹੀਂ, ਇਸ ਕੁੜੀ ਦੀ ਜਿਹੜੀ ਰਾਜਨੀਤਿਕ ਸਮਰੱਥਾ ਆ, ਇੱਕ ਉਹਦੇ ਕੋਲ ਜਿਹੜਾ ਲੌਜਿਕ ਆ ਗੱਲ ਕਰਨ ਦਾ, ਉਹਨੇ ਪੰਜਾਬ ਦੀ ਫਿਜ਼ਾ ਚੇਂਜ ਕਰਕੇ ਰੱਖਤੀ ਰਾਜਨੀਤੀ ਦੀ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸ਼ਬਦ ਸੀ, ਅਸੀਂ ਕੁਦਰਤੀ ਇਕੱਠੇ ਕਿਤੇ ਹੋ ਗਏ, ਉੱਥੇ ਗੱਲ ਚੱਲ ਪਈ ਵੀ ਕੰਚਨ ਵੀ ਆਗੂ ਬਣ ਗਈ। ਉਹ ਤੇ ਯਾਰ ਮੈਨੂੰ ਇਸ ਗੱਲ ਦੀ ਹੈਰਾਨੀ ਆ ਕਿ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲਾਗਾ ਦੇਗਾ ਨਹੀਂਗਾ, ਹੋਰ ਯੂਪੀ ਦੇ, ਬਿਹਾਰ ਦੇ, ਉਧਰ ਸਾਊਥ ਇੰਡੀਆ ਦੇ ਆਂਦੇ, ਮੈਨੂੰ ਕਈਆਂ ਨੇ ਲੀਡਰਾਂ ਨੇ, ਐਮਪੀਆਂ ਨੇ ਕਿਹਾ ਕਿ ਇਹ ਕੁੜੀ ਕਿੱਥੋਂ ਲਿਆਂਦੀ? ਹਾਂਜੀ,
ਵੀਰੇ, ਆ ਵੀ ਨਾਲ ਫੜ ਲਾ, ਸਹੀ
ਸੋਸ਼ਲ ਮੀਡੀਆ ਤੇ ਵੀ ਸਟਾਰ ਬਣ।
ਹਾਂ, ਤੇ ਸੋਸ਼ਲ ਮੀਡੀਆ ਤੇ
ਹੋਏਗਾ। ਆ ਫੜ ਲਾ ਨਾਲ।
ਮਤਲਬ ਇਹੀ ਕਾਰਨ ਹੈ ਕਿ ਸਰਕਾਰ ਆਉਣ ਤੋਂ, ਆਮ
ਸਟਾਰ।
ਤੂੰ ਫੜ ਸਗੋਂ।
ਆਦਮੀ ਪਾਰਟੀ ਸਰਕਾਰ ਆਉਣ ਤੋਂ ਡਰ ਰਹੀ ਹੈ।
ਉਹ ਇੱਧਰ ਆ ਜਾਣਾ।
ਉਹ ਡਰ ਰਹੀ ਹੈ। ਇਹ 'ਚ ਕੋਈ ਡਰਾਮਾ ਨਹੀਂ ਗਿਆ ਕਿ ਬੱਚੀਆਂ ਦੇ ਮਨ ਤੇ ਅਸਰ ਵੀ ਹੁੰਦਾ ਆ।
ਛੱਡ ਦੇ, ਆ ਚੌਥੀ ਫੜ, ਦੋ ਹੱਥਾਂ ਨਾਲ, ਦੋ ਦੋ ਆ ਜਗ੍ਹਾ ਬਾਜੂ ਕਿੱਧਰ ਉੱਥੇ।
ਹਾਂਜੀ, ਇੱਕ ਛੋਟੇ ਜਿਹੇ ਬੱਚੇ ਦੀ ਮਾਂ ਵੀ ਆ ਉਹ, ਪਰ ਉਹ ਚੜ੍ਹਦੀ ਕਲਾ 'ਚ ਆ। ਜਿੰਨਾ ਮਰਜ਼ੀ ਕਰ ਲੈਣ, ਅਕਾਲੀ ਦਲ ਇਸ ਬੱਚੀ ਦੇ ਨਾਲ ਆ।
ਪਿੱਛੇ ਰਹਿ ਥੋੜਾ, ਤੂੰ ਆ ਪਿੱਛੇ ਹੋ ਜਾਂਦੇ ਥੋੜਾ।
ਉਹ ਅਕਾਲੀ ਦਲ ਦੇ ਪਰਿਵਾਰ ਦੀ ਬੱਚੀ ਆ ਔਰ ਮੈਂ ਇਹ ਕਹਿ ਦੇਵਾਂ ਕਿ ਉਹ ਪੰਜਾਬ ਦੀ ਧੀ ਹੈ ਤੇ ਹਰੇਕ ਨੂੰ ਉਹਦੇ ਨਾਲ ਖੜਨਾ ਚਾਹੀਦਾ ਜਿਹੜੀ ਉਹਦੇ ਨਾਲ ਬੇਇਨਸਾਫੀ ਹੋ ਰਹੀ ਹੈ, ਜੋ ਉਹਦੇ ਨਾਲ ਧੱਕਾ ਹੋ ਰਿਹਾ।
ਜੀ। ਧੰਨਵਾਦ, ਧੰਨਵਾਦ ਜੀ, ਧੰਨਵਾਦ।
ਠੀਕ ਹੈ, thank you.
ਬਿਲਕੁਲ।
ਜਿਨ੍ਹਾਂ ਨੇ।